ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਂਡ ਮਹੱਲਾ ਪੰਜਵਾਂ। ਸੰਤਨ ਕੈ ਬਲਿਹਾਰੈ ਜਾਉ, ਸੰਤਨ ਕੈ ਸੰਗ ਰਾਮ ਗੁਣ ਗਾਉ। ਗੋਂਡ ਰਾਗ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ, ਭਾਈ ਮੈਂ ਸੰਤ ਜਨਾਂ ਤੋਂ ਕੁਰਬਾਨ ਜਾਨਾ ਵਾਂ, ਉਹਨਾਂ ਸੰਤ ਜਨਾਂ ਦੀ ਸੰਗਤ 'ਚ ਰਹਿ ਕੇ ਪ੍ਰਭੂ ਦੇ ਹਮੇਸ਼ਾ ਗੁਣ ਗਾਨਾ ਹਾਂ ਜੀ। ਸੰਤ ਪ੍ਰਸਾਦ ਕਿਲ ਵਿਖ ਸਭ ਗਏ, ਸੰਤ ਸ਼ਰਨ ਵਡ ਭਾਗੀ ਭਏ। ਹੇ ਭਾਈ, ਸੰਤਾਂ ਦੀ ਕਿਰਪਾ ਨਾਲ ਸਾਰੇ ਪਾਪ ਮੁੱਕ ਜਾਂਦੇ ਨੇ, ਪਰ ਵੱਡੇ ਭਾਗਾਂ ਨਾਲ ਹੀ ਬੰਦੇ ਸੰਤ ਜਨਾਂ ਦੀ ਸ਼ਰਨ 'ਚ ਪੈਂਦੇ ਨੇ। ਰਾਮ ਜਪਤ ਕਛ ਬਿਗਨ ਨ ਵਿਆਪੈ, ਗੁਰ ਪ੍ਰਸਾਦ ਆਪਣਾ ਪ੍ਰਭ ਜਾਪੈ। ਰਹਾਉ। ਹੇ ਭਾਈ, ਪ੍ਰਭੂ ਦਾ ਨਾਮ ਜਪਦਿਆਂ ਕੋਈ ਵਿਘਨ ਜ਼ੋਰ ਨਹੀਂ ਪਾ ਸਕਦਾ ਤੇ ਗੁਰੂ ਕਿਰਪਾ ਨਾਲ ਪਿਆਰਾ ਪ੍ਰਭੂ ਹਰ ਥਾਂ ਵਸਦਾ ਦਿਸ ਪੈਂਦਾ ਹੈ। ਰਹਾਉ। ਪਾਰ ਬ੍ਰਹਮ ਜਬ ਹੋਏ ਦਿਆਲ, ਸਾਧੂ ਜਨ ਕੀ ਕਰੈ ਵਾਲ। ਭਾਈ, ਪਰਮਾਤਮਾ ਜਿਸ ਮਨੁੱਖ ਉਤੇ ਦਇਆਵਾਨ ਹੁੰਦਾ, ਫਿਰ ਉਸ ਮਨੁੱਖ ਨੂੰ ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਸਤੇ ਸੇਵਕਾਂ ਦੀ ਚਰਨ ਧੂੜ ਬਖਸ਼ ਦਿੰਦਾ ਹੈ। ਕਾਮ ਕ੍ਰੋਧ ਇਸ ਤਨ ਤੇ ਜਾਏ, ਰਾਮ ਰਤਨ ਵਸੈ ਮਨ ਆਏ। ਫਿਰ ਉਸ ਮਨੁੱਖ ਦੇ ਮਨ ਚੋਂ ਕਾਮ ਕ੍ਰੋਧ ਮੁੱਕ ਜਾਂਦੇ ਨੇ, ਪ੍ਰਭੂ ਦਾ ਅਨਮੋਲ ਨਾਮ ਹਿਰਦੇ 'ਚ ਵਸ ਪੈਂਦਾ ਹੈ। ਸਫਲ ਜਨਮ ਤਾਂ ਕਾ ਪਰਵਾਨ, ਪਾਰ ਬ੍ਰਹਮ ਨਿਕਟ ਕਰ ਜਾਣ। ਹੇ ਭਾਈ, ਉਸ ਮਨੁੱਖ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ, ਪਾ ਕੇ ਪ੍ਰਭੂ ਦੇ ਦਰ ਤੇ ਕਬੂਲ ਪੈਂਦੀ ਏ, ਜਿਹੜਾ ਮਨੁੱਖ ਪਰਮਾਤਮਾ ਨੂੰ ਆਪਣੇ ਨੇੜੇ ਵਸਦਾ ਸਮਝਦਾ। ਪਾਏ ਭਗਤ ਪ੍ਰਭ ਕੀਰਤਨ ਲਾਗੈ, ਜਨਮ ਜਨਮ ਕਾ ਸੋਇਆ ਜਾਗੈ। ਫਿਰ ਉਹ ਮਨੁੱਖ ਭਗਤੀ ਭਾਵ ਨਾਲ, ਭਾਵ ਬੜੀ ਸ਼ਰਧਾ ਭਾਵਨਾ ਨਾਲ ਸਿਫਤ ਸਲਾਹ ਕਰਨ ਲੱਗ ਪੈਂਦਾ ਤੇ ਅਨੇਕਾਂ ਜਨਮਾਂ ਤੋਂ ਫਿਰ ਜਿਹੜਾ ਘੂਕ ਸੁੱਤਾ ਸੀ ਉਹ ਸੁਚੇਤ ਜਾਗ ਜਾਗ ਪੈਂਦਾ। ਚਰਨ ਕਮਲ ਜਿਨ ਕਾ ਆਧਾਰ, ਗੁਣ ਗੋਬਿੰਦ ਰਮੋ ਸਚ ਵਾਪਾਰ। ਹੇ ਭਾਈ, ਪਰਮਾਤਮਾ ਦੇ ਸੋਹਣੇ ਚਰਨ ਸੇਵਕ ਦੇ ਜ਼ਿੰਦਗੀ ਦਾ ਆਸਰਾ ਬਣ ਜਾਂਦੇ ਨੇ। ਇਸ ਕਰਕੇ ਮੈਂ ਵੀ ਇਸ ਉਦਮ ਦੇ ਨਾਲ ਉਸ ਕਾਇਮ ਰਹਿਣ ਵਾਲੇ ਪ੍ਰਭੂ ਦਾ ਨਾਮ ਹੁਣ ਵਣਜਦਾ ਹਾਂ। ਦਾਸ ਜਨਾ ਕੀ ਮਨਸਾ ਪੂਰ, ਨਾਨਕ ਸੁਖ ਪਾਵੈ ਜਨ ਧੂਰ। ਫਿਰ ਪਰਮਾਤਮਾ ਆਪਣੇ ਸੇਵਕਾਂ ਦੇ ਮਨ ਦੀ ਕਾਮਨਾ ਪੂਰੀ ਕਰਦਾ ਹੈ। ਨਾਨਕ ਪ੍ਰਭੂ ਦਾ ਸੇਵਕ ਸੰਤ ਜਨਾਂ ਦੀ ਚਰਨ ਧੂੜ ਵਿੱਚ ਆਤਮਿਕ ਨਾਮ ਖੱਟਦਾ ਰਹਿੰਦਾ, ਪ੍ਰਾਪਤ ਕਰਦਾ। ਰਾਗ ਗੋਂਡ ਅਸ਼ਟਪਦੀਆਂ ਮਹੱਲਾ ਪੰਜਵਾਂ। ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਰ ਨਮਸਕਾਰ ਪੂਰੇ ਗੁਰਦੇਵ, ਸਫਲ ਮੂਰਤ ਸਫਲ ਜਾ ਕੀ ਸੇਵ। ਹੇ ਭਾਈ, ਪੂਰੇ ਸਤਿਗੁਰ ਅੱਗੇ ਸਦਾ ਸਿਰ ਨਿਵਾਇਆ ਕਰ, ਉਸ ਦਾ ਦਰਸ਼ਨ ਜੀਵਨ ਮਨੋਰਥ ਪੂਰਾ ਕਰਦਾ ਹੈ, ਉਸ ਦੀ ਸ਼ਰਨ ਪਿਆ ਜੀਵਨ ਸਫਲਾ ਹੋ ਜਾਂਦਾ। ਅੰਤਰਜਾਮੀ ਪੁਰਖ ਵਿਧਾਤਾ, ਆਠ ਪਹਿਰ ਨਾਮ ਰੰਗ ਰਾਤਾ। ਹੇ ਭਾਈ, ਜਿਹੜਾ ਜਿਹੜਾ ਪ੍ਰਭੂ ਹਰੇਕ ਦੇ ਦਿਲ ਦੀ ਜਾਣਨ ਵਾਲਾ ਹੈ, ਉਹ ਸਰਬ ਵਿਆਪਕ ਹੈ ਤੇ ਗੁਰੂ ਉਸ ਪ੍ਰਭੂ ਦੇ ਨਾਮ ਦੇ ਰੰਗ ਵਿੱਚ ਰੰਗਿਆ ਰਹਿੰਦਾ। ਗੁਰ ਗੋਬਿੰਦ ਗੁਰੂ ਗੋਪਾਲ, ਆਪਣੇ ਦਾਸ ਕੋ ਰਾਖਨ ਹਾਰ। ਰਹਾਉ। ਹੇ ਭਾਈ, ਗੁਰੂ ਗੋਬਿੰਦ ਦਾ ਰੂਪ ਹੈ, ਗੁਰੂ ਗੋਪਾਲ ਦਾ ਰੂਪ ਹੈ ਤੇ ਜੋ ਆਪਣੇ ਸੇਵਕਾਂ ਨੂੰ ਨਿੰਦਾ ਆਦਿਕ ਤੋਂ ਬਚਾਉਣ ਜੋਗਾ ਹੈ। ਰਹਾਉ। ਪਾਤਸ਼ਾਹ ਸ਼ਾਹ ਅਮਰਾਉ ਪਤੀ ਆਏ, ਦੁਸ਼ਟ ਅਹੰਕਾਰੀ ਮਾਰ ਪਚਾਏ। ਹੇ ਭਾਈ, ਗੁਰੂ ਜਿਨ੍ਹਾਂ ਮਨੁੱਖਾਂ ਦੇ ਅੰਦਰ ਪ੍ਰਭੂ ਦਾ ਨਾਮ ਪੱਕਾ ਕਰ ਦਿੰਦਾ ਹੈ, ਉਹ ਆਤਮਿਕ ਮੰਡਲ ਸ਼ਾਹ ਪਾਤਸ਼ਾਹ ਅਮੀਰ ਬਣ ਜਾਂਦੇ ਨੇ। ਦੁਸ਼ਟ ਹੰਕਾਰੀਆਂ ਨੂੰ ਆਪਣੇ ਦਰ ਤੋਂ ਦੂਰ ਕਰਕੇ ਦਰ ਦਰ ਭਟਕਣ ਦੇ ਰਾਹ ਫਿਰ ਉਹ ਜਿਹੜੇ ਵਿਕਾਰੀ ਨੇ ਉਹ ਪਾਈ ਰੱਖਦੇ ਨੇ ਤੇ ਜਿਹੜੇ ਪ੍ਰਭੂ ਨਾਲ ਜੁੜ ਗਏ ਉਹ ਬਚੇ ਰਹਿੰਦੇ ਨੇ। ਨਿੰਦਕ ਕੈ ਮੁਖ ਕੀਨੋ ਰੋਗ, ਜੈ ਜੈਕਾਰ ਕਰੈ ਸਭ ਲੋਗ। ਤੇ ਨਿੰਦਾ ਕਰਨ ਵਾਲੇ ਮਨੁੱਖ ਦੇ ਮੂੰਹ 'ਚ ਨਿੰਦਾ ਕਰਨ ਦੀ ਬਿਮਾਰੀ ਬਣੀ ਰਹਿੰਦੀ ਹੈ, ਪਰ ਜਿਹੜਾ ਮਨੁੱਖ ਪ੍ਰਭੂ ਦਾ ਨਾਮ ਜਪਦਾ ਸਾਰਾ ਸੰਸਾਰ ਦੀ ਸ਼ੋਭਾ ਕਰਦਾ ਹੈ। ਸੰਤਨ ਕੈ ਮਨ ਮਹਾ ਆਨੰਦ, ਸੰਤ ਜਪੈ ਗੁਰਦੇਵ ਭਗਵੰਤ। ਹੇ ਭਾਈ, ਸੰਤ ਜਨਾਂ ਦੇ ਮਨ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ। ਸੰਤ ਜਨ ਗੁਰੂ ਨੂੰ, ਭਗਵਾਨ ਨੂੰ ਆਪਣੇ ਹਿਰਦੇ 'ਚ ਵਸਾਈ ਰੱਖਦੇ ਨੇ। ਸੰਗਤ ਕੇ ਮੁਖ ਊਜਲ ਭਏ, ਸਗਲ ਥਾਂ ਨਿੰਦਕ ਕੇ ਗਏ। ਤੇ ਗੁਰੂ ਪਾਸ ਰਹਿਣ ਵਾਲੇ ਸੇਵਕ ਦੇ ਮੂੰਹ 'ਚ ਲੋਕ ਪਰਲੋਕ ਰੋਸ਼ਨ, ਮੂੰਹ ਰੋਸ਼ਨ ਹੋ ਜਾਂਦੇ ਨੇ, ਪਰ ਨਿੰਦਾ ਕਰਨ ਵਾਲੇ ਮਨੁੱਖ ਹਰ ਥਾਂ ਤੇ ਭੈੜਾ ਹੀ ਪੈਂਦਾ। ਸਾਸ ਸਾਸ ਜਨ ਸਦਾ ਸਲਾਹ, ਪਾਰ ਬ੍ਰਹਮ ਗੁਰ ਵੇ ਬੇਪਰਵਾਹ। ਹੇ ਭਾਈ, ਗੁਰੂ ਦੀ ਸ਼ਰਨ ਪੈਣ ਵਾਲਾ ਸੇਵਕ ਆਪਣੇ ਹਰੇਕ ਸਵਾਸ ਦੇ ਨਾਲ ਪ੍ਰਭੂ ਦੀ ਸਿਫਤ ਤੋਂ ਸਲਾਹ ਕਰਦਾ ਰਹਿੰਦਾ ਤੇ ਪਰਮਾਤਮਾ ਦੀ ਅਤੇ ਬੇਮੁਹਤਾਜ ਗੁਰੂ ਦੀ ਸਿਫਤ ਤੋਂ ਸਲਾਹ ਕਰਦਾ ਰਹਿੰਦਾ। ਸਗਲ ਭੈ ਮਿਟੇ ਜਾ ਕੀ ਸ਼ਰਨ, ਨਿੰਦਕ ਮਾਰ ਪਾਏ ਸਭ ਤਰਨ। ਹੇ ਭਾਈ, ਜਿਸ ਗੁਰੂ ਦੀ ਸ਼ਰਨ ਪਿਆ ਸਾਰੇ ਡਰ ਵਹਿਮ ਮੁੱਕ ਜਾਂਦੇ ਨੇ ਤੇ ਉਹ ਗੁਰੂ ਸੇਵਕਾਂ ਦੀ ਨਿੰਦਾ ਕਰਨ ਵਾਲੇ ਬੰਦਿਆਂ ਨੂੰ ਆਪਣੇ ਦਰ ਤੋਂ ਦੁਰਕਾਰ ਕੇ ਨੀਵ ਨੀਵੇਂ ਆਚਰਣ ਦੇ ਟੋਏ ਵਿੱਚ ਸੁੱਟ ਦਿੰਦਾ। ਜਨ ਕੀ ਨਿੰਦਾ ਕਰੈ ਨਾ ਕੋਇ, ਜੋ ਕਰੈ ਸੋ ਦੁਖੀਆ ਹੋਏ। ਹੇ ਭਾਈ, ਗੁਰੂ ਦੇ ਸੇਵਕ ਦੀ ਨਿੰਦਾ ਕਿਸੇ ਮਨੁੱਖ ਨੂੰ ਨਹੀਂ ਕਰਨੀ ਚਾਹੀਦੀ ਤੇ ਜਿਹੜਾ ਮਨੁੱਖ ਭਲਿਆਂ ਦੀ ਨਿੰਦਾ ਕਰਦਾ ਆਪ ਵੀ ਦੁਖੀ ਹੁੰਦਾ ਤੇ ਹੋਰ ਵੀ ਦੁਖੀ ਹੁੰਦੇ ਨੇ। ਆਠ ਪਹਿਰ ਜਨ ਏਕ ਧਿਆਏ, ਜਮੂਆ ਤਾ ਕੈ ਨਿਕਟ ਨਾ ਜਾਏ। ਤੇ ਗੁਰੂ ਦਾ ਸੇਵਕ ਹਰ ਵੇਲੇ ਪਰਮਾਤਮਾ ਦਾ ਧਿਆਨ ਧਰੀ ਰੱਖਦਾ ਹੈ, ਜਮਰਾਜ ਵੀ ਉਸ ਦੇ ਨੇੜੇ ਨਹੀਂ ਢੁਕਦਾ।
ਜਨ ਨਿਰਵੈਰ ਨਿੰਦਕ ਅਹੰਕਾਰੀ, ਜਨ ਭਲ ਮਾਨੈ ਨਿੰਦਕ ਵੇਕਾਰੀ। ਹੇ ਭਾਈ, ਗੁਰੂ ਦੇ ਸੇਵਕ ਕਿਸੇ ਨਾਲ ਵੈਰ ਨਹੀਂ ਰੱਖਦੇ, ਪਰ ਉਹਨਾਂ ਦੀ ਨਿੰਦਾ ਕਰਨ ਵਾਲੇ ਮਨੁੱਖ ਹੰਕਾਰ 'ਚ ਡੁੱਬੇ ਰਹਿੰਦੇ ਨੇ। ਸੇਵਕ ਤਾਂ ਸਭ ਦਾ ਭਲਾ ਮੰਗਦੇ ਨੇ, ਪਰ ਨਿੰਦਕ ਹਮੇਸ਼ਾ ਕੁਕਰਮ ਹੀ ਕਰਦੇ ਨੇ। ਗੁਰ ਕੈ ਸਿੱਖ ਸਤਿਗੁਰੂ ਧਿਆਇਆ, ਜਨ ਉਬਰੇ ਨਿੰਦਕ ਨਰਕ ਪਾਇਆ। ਹੇ ਭਾਈ, ਗੁਰੂ ਦੇ ਸਿੱਖ ਤਾਂ ਸਦਾ ਆਪਣੇ ਗੁਰੂ ਦੇ ਚਰਨਾਂ 'ਚ ਸੁਰਤ ਜੋੜੀ ਰੱਖਦੇ ਨੇ। ਤੇ ਮਹਾਰਾਜ ਕਹਿਣ ਲੱਗੇ, ਇਸ ਵਾਸਤੇ ਜਨ ਉਬਰੇ ਨਿੰਦਕ ਨਰਕ ਪਾਇਆ, ਸੇਵਕ ਤਰ ਜਾਂਦੇ, ਨਿੰਦਕ ਬਸ ਨਰਕਾਂ ਦੇ ਵਾਸੀ ਰਹਿੰਦੇ ਨੇ। ਸੁਨ ਸਾਜਨ ਮੇਰੇ ਮੀਤ ਪਿਆਰੇ, ਸਤ ਬਚਨ ਵਰਤੈ ਹਰ ਦੁਆਰੇ। ਹੇ ਮੇਰੇ ਸੱਜਣ, ਮੇਰੇ ਪਿਆਰੇ ਮਿੱਤਰ, ਸੁਣ ਮੈਨੂੰ, ਮੈਂ ਤੈਨੂੰ ਉਹ ਅਟੱਲ ਨਿਯਮ ਦੱਸਣਾ ਜੋ ਪਰਮਾਤਮਾ ਦਾ ਸਦਾ ਵਾਪਰਦੇ ਹਨ। ਜੈਸਾ ਕਰੇ ਸੋ ਤੈਸਾ ਪਾਏ, ਅਭਿਮਾਨੀ ਕੀ ਜੜ ਸਰ ਪਰ ਜਾਏ। ਹੇ ਭਾਈ, ਜਿਹੋ ਜਿਹਾ ਮਨੁੱਖ ਕਰਮ ਕਰਦਾ ਉਹੋ ਜਿਹਾ ਫਲ ਪਾ ਲੈਂਦਾ। ਹੰਕਾਰੀ ਮਨੁੱਖ ਦੀ ਜੜ ਜ਼ਰੂਰ ਵੱਢੀ ਜਾਂਦੀ ਹੈ। ਨਿਤਰਿਆ ਸਤਿਗੁਰ ਤਰ ਤੇਰੀ, ਕਰ ਕਿਰਪਾ ਰਾਖੋ ਜਨ ਕੇਰੀ। ਹੇ ਸਤਿਗੁਰੂ, ਨਿਆਸਰੇ ਬੰਦਿਆਂ ਨੂੰ ਤੇਰਾ ਹੀ ਆਸਰਾ ਹੈ, ਤੂੰ ਮਿਹਰ ਕਰਕੇ ਆਪਣੇ ਸੇਵਕਾਂ ਦੀ ਲਾਜ ਆਪ ਰੱਖਣਾ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਾ ਕੈ ਸਿਮਰਨ ਪੈ ਸਵਾਰੀ। ਨਾਨਕ ਆਖਦਾ ਮੈਂ ਉਸ ਗੁਰੂ ਤੋਂ ਸਦਕੇ ਜਾਨਾ ਵਾਂ, ਜਿਸ ਦੀ ਓਟ ਚਿਤਾਰਨ ਨੇ ਮੇਰੀ ਇੱਜ਼ਤ ਰੱਖ ਲਈ ਹੈ। ਰਾਗ ਗੋਂਡ ਬਾਣੀ ਭਗਤਾਂ ਕੀ ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸ਼ਟ ਕਰ ਰਹੀਐ। ਹੇ ਭਾਈ, ਜੇ ਕੋਈ ਭਲਾ ਮਨੁੱਖ ਮਿਲ ਜਾਏ ਤਾਂ ਉਸ ਦੀ ਸਿੱਖਿਆ ਸੁਣਨੀ ਚਾਹੀਦੀ ਹੈ। ਮਹਾਰਾਜ ਕਹਿਣ ਲੱਗੇ ਜੀਵਨ ਦੇ ਰਾਹ ਦੀ ਗੁੰਝਲਾਂ ਪੁੱਛਣੀਆਂ ਚਾਹੀਦੀਆਂ ਨੇ, ਪਰ ਜੇ ਭੈੜਾ ਬੰਦਾ ਮਿਲ ਜਾਏ ਤਾਂ ਚੁੱਪ ਰਹਿਣਾ ਹੀ ਠੀਕ ਹੈ। ਬਾਬਾ ਬੋਲਣਾ ਕਿਆ ਕਹੀਐ, ਜੈਸੇ ਰਾਮ ਨਾਮ ਰਵ ਰਹੀਐ। ਰਹਾਉ। ਹੇ ਭਾਈ, ਜਗਤ ਵਿੱਚ ਰਹਿੰਦਿਆਂ ਕਿਹੋ ਜਿਹੇ ਬੋਲ ਬੋਲੀਏ ਤੇ ਜਿਨ੍ਹਾਂ ਦੀ ਬਰਕਤ ਨਾਲ ਪ੍ਰਭੂ ਦੇ ਨਾਮ 'ਚ ਸੁਰਤ ਜੁੜੀ ਰਹੇ। ਤੇ ਮਹਾਰਾਜ ਕਹਿਣ ਲੱਗੇ ਬਸ ਪ੍ਰਭੂ ਦਾ ਨਾਮ ਹੀ ਜਪਣਾ ਸ੍ਰੇਸ਼ਟ ਹੈ। ਰਹਾਉ। ਸੰਤਨ ਸਿਉ ਬੋਲੇ ਉਪਕਾਰੀ, ਮੂਰਖ ਸਿਉ ਬੋਲੇ ਝਖ ਮਾਰੀ। ਮਹਾਰਾਜ ਕਹਿਣ ਲੱਗੇ ਭਲਿਆਂ ਨਾਲ ਗੱਲ ਕੀਤਿਆਂ ਭਲਾਈ ਹੀ ਨਿਕਲੇਗੀ, ਤੇ ਮੂਰਖ ਨਾਲ ਬੋਲਿਆਂ ਬਸ ਵਿਅਰਥ ਖੱਪ ਖੱਪ ਹੀ ਹੋਵੇਗਾ। ਬੋਲਤ ਬੋਲਤ ਬੜੈ ਬੇਕਾਰਾ, ਬਿਨ ਬੋਲੇ ਕਿਆ ਕਰੈ ਵਿਚਾਰਾ। ਹੇ ਭਾਈ, ਬਸ ਬੋਲਦਿਆਂ ਬੋਲਦਿਆਂ ਵਿਕਾਰ ਹੀ ਵੱਧਦੇ ਨੇ, ਤੇ ਜੋ ਭਲੇ ਮਨੁੱਖਾਂ ਨਾਲ ਵੀ ਨਹੀਂ ਬੋਲਣ ਨਹੀਂ ਬੋਲਦੇ ਤੇ ਮਹਾਰਾਜ ਕਹਿਣ ਲੱਗੇ ਫਿਰ ਉਹ ਗੱਲਾਂ ਹੋਰ ਵਿਕਾਰਾਂ ਦੀਆਂ ਕਰਦੇ ਨੇ। ਭਾਵ ਭਲਿਆਂ ਪਾਸ ਵੀ ਨਹੀਂ ਬੈਠਾਂਗੇ ਤੇ ਵਿਚਾਰ ਦੀਆਂ ਗੱਲਾਂ ਫਿਰ ਕਿਵੇਂ ਕਰਾਂਗੇ। ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਤੇ ਕਬੀਰ ਆਖਦੇ ਨੇ ਸੱਚੀ ਗੱਲ ਹੈ, ਜਿਵੇਂ ਖਾਲੀ ਘੜਾ ਬੋਲਦਾ ਨਾ, ਜੇ ਪਾਣੀ ਨਾਲ ਭਰਿਆ ਹੋਵੇ ਤੇ ਕਦੇ ਨਹੀਂ ਡੁੱਲਦਾ ਤੇ ਖਾਲੀ ਬਸ ਡੁੱਲ ਜਾਂਦਾ। ਤੇ ਇਸ ਤਰ੍ਹਾਂ ਜੇ ਗੁਣਵਾਨ ਹੋਵੇ ਫਿਰ ਉਹ ਸੰਸਾਰ ਵਿੱਚ ਰਹਿੰਦਿਆਂ ਫਿਰ ਉਹਦੇ ਕੁਛ ਕੁਛ ਖੱਟਣਾ ਚਾਹੀਦਾ, ਕਿਉਂਕਿ ਗੁਣਾਂ ਦੇ ਨਾਲ ਉਹ ਭਰਿਆ ਹੋਇਆ। ਗੌਂਡ ਨਰੂ ਮਰੈ ਨਰ ਕਾਮ ਨ ਆਵੈ, ਪਸ਼ੂ ਮਰੈ ਦਸ ਕਾਵ ਸਵਾਰੈ। ਹੇ ਭਾਈ, ਜੇ ਬੰਦਾ ਮਰ ਜਾਏ ਕਿਸੇ ਕੰਮ ਨਹੀਂ ਆਉਂਦਾ, ਜੇ ਡੰਗਰ ਮਰ ਜਾਏ ਤੇ ਉਹ ਦਸ ਕਾਜ ਸਵਾਰਦਾ ਹੈ, ਪਸ਼ੂ ਮਰੈ ਦਸ ਕਾਜ ਸਵਾਰੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ ਰਹਾਉ। ਹੇ ਬਾਬਾ, ਮੈਂ ਕਦੇ ਸੋਚਦਾ ਹੀ ਨਹੀਂ ਕਿ ਮੈਂ ਕਿਹੋ ਜਿਹੇ ਨਿਤ ਕਰਮ ਕਰੀ ਜਾ ਰਿਹਾ, ਭਾਵ ਕਿ ਮੰਦੇ ਪਾਸੇ ਲੱਗਾ ਵਾਂ, ਮੈਨੂੰ ਖਿਆਲ ਹੀ ਨਹੀਂ ਆਉਂਦਾ। ਰਹਾਉ। ਹਾਡ ਜਲੇ ਜੈਸੇ ਲੱਕੜੀ ਕਾ ਤੂਲਾ, ਕੇਸ ਜਲੇ ਜੈਸੇ ਘਾਸ ਕਾ ਪੂਲਾ। ਹੇ ਬਾਬਾ, ਮੈਂ ਕਦੇ ਸੋਚਿਆ ਹੀ ਨਹੀਂ ਕਿ ਮੌਤ ਆਇਆ ਇਹ ਸਰੀਰ ਦੀਆਂ ਹੱਡੀਆਂ ਲੱਕੜਾਂ ਦੇ ਢੇਰ ਵਾਂਗ ਸੜ ਜਾਂਦੀਆਂ ਨੇ ਤੇ ਇਸ ਕੇਸ ਘਾਹ ਦੇ ਪੂਲੇ ਵਾਂਗ ਸੜ ਜਾਂਦੇ ਨੇ। ਕਹੋ ਕਬੀਰ ਤਬ ਹੀ ਨਰ ਜਾਗੈ, ਜਮ ਕਾ ਡੰਡ ਮੂੰਡ ਮਹਿ ਲਾਗੈ। ਤੇ ਕਬੀਰ ਆਖਦਾ ਸੱਚ ਹੈ ਕਿ ਮਨੁੱਖ ਇਸ ਮੂਰਖਤਾ ਵੱਲੋਂ ਉਦੋਂ ਹੀ ਜਾਗਦਾ ਜਦੋਂ ਜਮ ਦਾ ਡੰਡਾ ਸਿਰ ਤੇ ਆ ਕੇ ਵੱਜਦਾ ਹੈ। ਗੌਂਡ ਆਕਾਸ਼ ਗਗਨ ਪਾਤਾਲ ਗਗਨ ਹੈ, ਚੌਦਿਸ ਗਗਨ ਰਹਾਇਲ। ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੈ ਗਗਨ ਨਾ ਜਾਇਲੇ। ਮਹਾਰਾਜ ਕਹਿਣ ਲੱਗੇ ਜਿੰਦ ਜਿਸ ਦੀ ਅੰਸ਼ ਹੈ ਉਹ ਚੇਤਨ ਸੱਤਾ ਆਕਾਸ਼ ਤੋਂ ਪਤਾਲ ਤੱਕ ਹਰ ਪਾਸੇ ਮੌਜੂਦ ਹੈ। ਉਹ ਜੀਵਾਂ ਦੇ ਸੁੱਖ ਦਾ ਮੂਲ ਦਾ ਕਾਰਨ ਹੈ, ਉਹ ਸਦਾ ਕਾਇਮ ਰਹਿਣ ਵਾਲਾ, ਉਹੀ ਪਰਮ ਆਤਮਾ ਹੈ। ਮੋਹਿ ਬੈਰਾਗ ਭਇਓ ਇਹ ਜਿਉ ਆਏ ਕਹਾਂ ਗਇਓ ਰਹਾਉ। ਮੇਰੇ ਮਨ ਵਿੱਚ ਹੋਰਨਾਂ ਗੱਲਾਂ ਵੱਲੋਂ ਪ੍ਰਾਪਤਾ ਹੋ ਰਹੀ ਹੈ। ਮਹਾਰਾਜ ਕਹਿਣ ਲੱਗੇ ਬੈਰਾਗ ਪੈਦਾ ਹੋ ਗਿਆ, ਮੇਰਾ ਨਿਸ਼ਚਾ ਹੁਣ ਇਸ ਗੱਲ ਉੱਤੇ ਆ ਕੇ ਟਿਕ ਗਿਆ, ਜਿੰਦ ਕਦੇ ਮਰਦੀ ਨਹੀਂ ਨਾ ਕਦੇ ਜੰਮਦੀ। ਰਹਾਉ। ਪੰਚ ਤਤ ਮਿਲ ਕਾਇਆ ਕੀਨੀ, ਤਤ ਕਹਾਂ ਤੇ ਕੀਨ ਰੇ। ਕਰਮ ਬਦ ਤੁਮ ਜੀਉ ਕਹਿਤ ਹੋ, ਕਰਮੈ ਕਿਨੁ ਜੀਉ ਦੀਨ ਰੇ। ਪੰਜਾਂ ਤੱਤਾਂ ਨੇ ਮਿਲ ਕੇ ਸਰੀਰ ਬਣਾਇਆ, ਪਰ ਇਹਨਾਂ ਤੱਤਾਂ ਦੀ ਕੋਈ ਵੱਖਰੀ ਹਸਤੀ ਨਹੀਂ। ਇਹ ਤੱਤ ਵੀ ਹੋਰ ਕਿੱਥੋਂ ਬਣੇ ਸਨ? ਬਣਾਏ ਤੇ ਪ੍ਰਮਾਤਮਾ ਨੇ ਨਾ। ਤੇ ਇਹ ਲੋਕ ਕਰਮਾਂ ਦੇ ਬੱਧੇ ਨੇ, ਪਰ ਕਰਮ ਕਿਹਨੇ ਬਣਾਏ ਨੇ? ਕਰਮ ਵੀ ਪਰਮੇਸ਼ਵਰ ਨੇ ਬਣਾਏ ਨੇ। ਹਰ ਮੈਂ ਤਨ ਹੈ ਤਨ ਮੈਂ ਹਰ ਹੈ, ਸਰਬ ਨਿਰੰਤਰ ਸੋਏ ਰੇ। ਕਹਿ ਕਬੀਰ ਰਾਮ ਨਾਮ ਨਾ ਛੋਡੋ ਸਹਿਜੇ ਹੋਏ ਸੋ ਹੋਏ ਰੇ। ਹੇ ਭਾਈ, ਉਹ ਚੇਤਨ ਸੱਤਾ ਪ੍ਰਭੂ ਦੇ ਅੰਦਰ ਜੀਵਾਂ ਦਾ ਸਰੀਰ ਵਜੂਦ ਭਾਵ ਕੇ ਪ੍ਰਭੂ ਕਰਕੇ ਹੀ ਸਰੀਰ ਵਜੂਦ ਵਿੱਚ ਆਉਂਦਾ ਤੇ ਸਰੀਰ ਵਿੱਚ ਉਹ ਪ੍ਰਭੂ ਆ ਵਸਦਾ। ਤੇ ਕਬੀਰ ਆਖਦਾ ਵੀ ਤੇ ਚੇਤਨ ਸੱਤਾ ਪਰਮਾਤਮਾ ਦਾ ਨਾਮ ਮੈਂ ਕਦੇ ਨਹੀਂ ਭੁਲਾਵਾਂਗਾ, ਬਸ ਉਹਨੂੰ ਹੀ ਜਪਦਾ ਰਹਾਂਗਾ।
ਰਾਗ ਗੋਂਡ ਬਾਣੀ ਕਬੀਰ ਜੀਓ ਕੀ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੂਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋ ਮੂੰਡ ਮਹਿ ਮਾਰਿਓ। ਤੇ ਇੱਕ ਭਗਤ ਕਬੀਰ ਜੀ ਕਹਿਣ ਲੱਗੇ, ਮੇਰੀਆਂ ਬਾਹਾਂ ਬੰਨ੍ਹ ਕੇ ਢੇਮ ਵਾਂਗੂ ਮੈਨੂੰ ਹਾਥੀ ਅੱਗੇ ਸੁੱਟ ਦਿੱਤਾ। ਤੇ ਮਹਾਵਤ ਨੇ ਗੁੱਸੇ ਵਿੱਚ ਆ ਕੇ ਆ ਕੇ ਹਾਥੀ ਦੇ ਸਿਰ ਉੱਤੇ ਸੱਟ ਮਾਰੀ। ਹਸਤ ਭਾਗ ਕੈ ਚੀਸਾਂ ਮਾਰੈ, ਜਾਂ ਮੂਰਤ ਕੈ ਹਉ ਬਲਿਹਾਰੈ। ਤੇ ਹਾਥੀ ਚੀਕਾਂ ਮਾਰ ਮਾਰ ਕੇ ਭੱਜਦਾ ਤੇ ਜਿਵੇਂ ਆਖਦਾ ਮੈਂ ਸਦਕੇ ਆਂ ਸੋਹਣੇ ਬੰਦੇ ਤੋਂ। ਆਹੇ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਵੋ ਹਸਤੀ ਤੋ ਰਹਾਉ। ਹੇ ਪ੍ਰਭੂ, ਮੈਨੂੰ ਤੇਰਾ ਹੀ ਤਾਣ ਹੈ, ਤੇਰਾ ਹੀ ਜ਼ੋਰ ਹੈ। ਤੇ ਕਾਜੀ ਤੇ ਆਖ ਰਿਹਾ ਵੀ ਕਬੀਰ ਉੱਤੇ ਹਾਥੀ ਚੜ੍ਹ ਦੇ, ਰੌਲਾ ਪਾ ਰਿਹਾ ਉੱਚੀ ਉੱਚੀ ਰਹਾਉ। ਰੇ ਮਹਾਵਤ ਤੁਝ ਡਾਰੋਂ ਘਾਟ, ਇਸੇ ਤੁਰਾਵੋ ਘਾਲੋ ਸਾਟ। ਕਬੀਰ ਆਖਦਾ ਨਹੀਂ ਤਾਂ ਮੈਂ ਤੇਰਾ ਸਿਰ ਉਤਾਰ ਦਿਆਂਗਾ। ਮਹਾਵਤ ਨੂੰ ਆਖਦਾ ਇਸ ਹਾਥੀ ਨੂੰ ਸੱਟ ਮਾਰ ਤੇ ਕਬੀਰ ਵੱਲ ਤੋਰ। ਹਸਤ ਨਾ ਤੋਰੈ ਧਰੈ ਧਿਆਨ, ਵਾਕੈ ਹਿਰਦੈ ਬਸੈ ਭਗਵਾਨ। ਪਰ ਹਾਥੀ ਤੁਰਦਾ ਹੀ ਨਹੀਂ, ਉਹ ਪ੍ਰਭੂ ਚਰਨਾਂ 'ਚ ਮਸਤ, ਜਿਵੇਂ ਉਸ ਦੇ ਹਿਰਦੇ 'ਚ ਪਰਮਾਤਮਾ ਪ੍ਰਗਟ ਹੋ ਕੇ ਵਸ ਰਿਹਾ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਭਲਾ ਮੈਂ ਆਪਣੇ ਪ੍ਰਭੂ ਦੇ ਸੇਵਕਾਂ ਨੇ ਇਹਨਾਂ ਦਾ ਕੀ ਵਿਗਾੜਿਆ ਹੈ ਜੋ ਮੇਰੀ ਪੋਟਲੀ ਬੰਨ੍ਹ ਕੇ ਹਾਥੀ ਅੱਗੇ ਸੁੱਟ ਦਿੱਤਾ। ਕੁੰਚਰ ਪੋਠ ਲੈ ਲੈ ਨਮਸਕਾਰ ਹੈ, ਬੁਝੀ ਨਹੀਂ ਕਾਜੀ ਅੰਧਿਆਰ ਹੈ। ਤੇ ਹਾਥੀ ਮੇਰੇ ਸਰੀਰ ਦੀ ਬਣੀ ਪੋਟਲੀ ਨੂੰ ਮੁੜ ਮੁੜ ਸਿਰ ਨਿਵਾ ਰਿਹਾ ਹੈ, ਪਰ ਕਾਜੀ ਨੂੰ ਤਸਬ ਦੇ ਹਨੇਰੇ 'ਚ ਸਮਝ ਹੀ ਨਹੀਂ ਆ ਰਹੀ ਕਰਨਾ ਕੀ ਹੈ। ਤੀਨ ਬਾਰ ਪਤੀਆ ਪਰ ਲੀਨਾ, ਮਨ ਕਠੋਰ ਅਜੂ ਨਾ ਪਤੀਨਾ। ਤੇ ਕਾਜੀ ਨੇ ਹਾਥੀ ਨੂੰ ਮੇਰੇ ਉੱਪਰ ਚਾੜ੍ਹ ਕੇ ਤਿੰਨ ਵਾਰੀ ਪਰਤਾ ਪਰਤਾਵਾ ਲਿਆ ਹੈ, ਪਰ ਉਸ ਦੀ ਵੀ ਤਸੱਲੀ ਨਹੀਂ ਹੋਈ ਕਿਉਂਕਿ ਮਨ ਦਾ ਕਠੋਰ ਸੀ। ਕਹੈ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮੈਂ ਜਨ ਕੀ ਚਿੰਦ। ਕਬੀਰ ਆਖਦਾ ਕਾਜੀ ਨੂੰ ਸਮਝ ਹੀ ਨਹੀਂ ਆਈ ਕਿ ਸਾਡਾ ਪ੍ਰਭੂ ਸੇਵਕਾਂ ਦਾ ਰਾਖਾ ਪਰਮਾਤਮਾ ਆਪ ਹੈ। ਪ੍ਰਭੂ ਦੇ ਦਾਸਾਂ ਜਿੰਦ ਸਦਾ ਉਸ ਅਵਸਥਾ 'ਚ ਜੋ ਤਿੰਨਾਂ ਗੁਣਾਂ ਤੋਂ ਉੱਤੇ ਹੈ। ਗੋਂਡ ਨਾ ਇਹ ਮਾਨਸ ਨਾ ਇਹ ਦੇਵ, ਨਾ ਇਹ ਜਤੀ ਕਹਾਵੈ ਸਿਵ। ਕੀ ਕਹਿਣ ਲੱਗੇ, ਕੀ ਮਨੁੱਖ, ਕੀ ਦੇਵਤਾ, ਕੀ ਸ਼ਿਵ ਉਪਾਸਕ, ਕੀ ਜੋਗੀ। ਕਹਿਣ ਲੱਗੇ ਨਾ ਇਹ ਮਨੁੱਖ ਹੈ ਨਾ ਇਹ ਦੇਵਤਾ। ਕੌਣ? ਜੋ ਅੰਦਰ ਜਿੰਦ ਵਸਦੀ। ਨਾ ਇਹ ਜਤੀ ਨਾ ਇਹ ਸ਼ਿਵ ਉਪਾਸਕ ਹੈ, ਨਾ ਇਹ ਜੋਗੀ ਨਾ ਅਵਧੂਤਾ, ਨਾ ਇਸ ਮਾਏ ਨਾ ਕਾਹੂ ਪੂਤਾ। ਨਾ ਇਹ ਜੋਗੀ ਹੈ ਨਾ ਤਿਆਗੀ ਹੈ, ਨਾ ਇਸ ਦੀ ਕੋਈ ਮਾਂ ਹੈ ਨਾ ਇਸ ਦਾ ਕੋਈ ਪੁੱਤਰ ਹੈ। ਯਾ ਮੰਦਰ ਮੈਂ ਕੌਣ ਬਸਾਈ, ਤਾ ਕੰਤ ਨਾ ਕੋ ਪਾਈ ਰਹਾਉ। ਸਾਡੇ ਸ਼ਰੀਰ ਰੂਪੀ ਘਰ ਵਿੱਚ ਕੌਣ ਵਸਦਾ ਹੈ, ਉਸ ਦਾ ਕੀ ਅਸਲ ਹੈ, ਇਸ ਗੱਲ ਦੀ ਤਹਿ ਵਿੱਚ ਕੋਈ ਨਹੀਂ ਅੱਪੜਿਆ ਰਹਾਉ।
ਨਾ ਇਹ ਗਿਰਹੀ ਨਾ ਉਦਾਸੀ, ਨਾ ਇਹ ਰਾਜ ਨਾ ਭੀਖ ਮੰਗਾਸੀ। ਗ੍ਰਿਹਸਤ, ਉਦਾਸੀ, ਰਾਜਾ, ਕੰਗਾਲ, ਇਹ ਸਭ ਤੋਂ ਇਹ ਦੂਰ ਹੈ। ਨਾ ਇਹ ਰਾਜਾ ਨਾ ਮੰਗਤਾ, ਨਾ ਇਸ ਪਿੰਡ ਨਾ ਰਕਤੂ ਰਾਤੀ, ਨਾ ਇਹ ਬ੍ਰਹਮ ਨਾ ਇਹ ਖਾਤੀ, ਨਾ ਇਸ ਨਾ ਇਸ ਦਾ ਕੋਈ ਸਰੀਰ ਹੈ, ਨਾ ਇਸ ਦਾ ਕੋਈ ਲਹੂ ਹੈ, ਨਾ ਇਹ ਬ੍ਰਾਹਮਣ ਹੈ ਨਾ ਖੱਤਰੀ ਹੈ, ਨਾ ਇਹ ਤਪਾ ਕਹਾਵੈ ਸ਼ੇਖ, ਨਾ ਇਹ ਜੀਵੈ ਨਾ ਮਰਤਾ ਦੇਖ, ਨਾ ਇਹ ਤਪੈ ਨਾ ਸ਼ੇਖ ਹੈ, ਨਾ ਜੰਮਦਾ ਨਾ ਮਰਦਾ। ਇਸ ਮਰਤੇ ਕੋ ਜੇ ਕੋ ਰੋਵੈ, ਜੋ ਰੋਵੈ ਸੋਈ ਪਤ ਖੋਵੈ। ਤੇ ਜਿਹੜਾ ਜੀਵ ਇਸ ਦੇ ਅੰਦਰ ਵਸਦਾ ਹੈ ਉਸ ਨੂੰ ਮਰਦਾ ਸਮਝ ਕੇ ਰੋਂਦਾ ਹੈ, ਜੇ ਉਹ ਰੋਂਦਾ ਤਾਂ ਫਿਰ ਖੁਆਰ ਹੀ ਹੁੰਦਾ ਹੈ। ਗੁਰ ਪ੍ਰਸਾਦ ਮੈਂ ਡਗਰ ਪਾਇਆ, ਜੀਵਨ ਮਰਨ ਦੋ ਮਿਟਵਾਇਆ। ਮੈਂ ਗੁਰੂ ਦੀ ਕਿਰਪਾ ਜ਼ਿੰਦਗੀ ਦਾ ਸਹੀ ਰਸਤਾ ਲੱਭ ਲਿਆ, ਮੈਂ ਆਪਣਾ ਜਨਮ ਮਰਨ ਦੋਵੇਂ ਖਤਮ ਕਰ ਲੈਣਾ। ਕਹੋ ਕਬੀਰ ਇਹ ਰਾਮ ਕੀ ਅੰਸ, ਜਿਸ ਕਾਗਦ ਪਰ ਮਿਟੈ ਨ ਮਸ। ਕਬੀਰ ਆਖਦਣ ਮੈਨੂੰ ਸਮਝ ਆ ਗਈ ਸਾਡੇ ਅੰਦਰ ਵਸਣ ਵਾਲਾ ਪਰਮਾਤਮਾ ਦੀ ਹੀ ਅੰਸ਼ ਹੈ। ਇਹ ਦੋਵੇਂ ਆਪਸ ਵਿੱਚ ਇਉਂ ਨੇ ਜਿਵੇਂ ਕਾਗਜ਼ ਤੇ ਕਾਗਜ਼ ਤੇ ਲਿਖੇ ਅੱਖਰਾਂ ਦੀ ਸਿਆਹੀ ਹੁੰਦੀ ਹੈ। ਗੋਂਡ ਟੂਟੇ ਤਾਗੇ ਨਿਖੂਟੀ ਪਾਨ, ਦਵਾਰ ਉਪਰ ਚਿਲਕਾਵੇਂ ਕਾਨ। ਬਖਸ਼ਿਸ਼ ਕਰਨ ਲੱਗੇ ਭਗਤ ਕਬੀਰ ਜੀ ਗੋਂਡ ਰਾਗ ਦੇ ਵਿੱਚ ਵੀ ਇਸ ਘਰ ਦੇ ਕੰਮ ਕਾਰ ਦਾ ਕੋਈ ਫਿਕਰ ਹੀ ਨਹੀਂ। ਭਗਤ ਕਬੀਰ ਜੀ ਦੀ ਮਾਤਾ ਇਹ ਬੋਲ ਕਹਿ ਰਹੇ ਨੇ ਵੀ ਤੈਨੂੰ ਕੋਈ ਫਿਕਰ ਹੀ ਨਹੀਂ ਇਹ ਘਰ ਦਾ, ਵੀ ਘਰ ਕਿਵੇਂ ਚਲਾਉਣਾ, ਹਰ ਪਾਸੇ ਪਾਣ ਮੁੱਕੀ ਪਈ ਹੈ, ਜਿਹੜੇ ਧਾਗੇ ਨੇ ਟੁੱਟੇ ਪਏ ਨੇ ਤੇ ਬੂਹੇ ਸੱਖਣੇ ਕਾਨੇ ਪਏ ਲਿਸ਼ਕਦੇ ਨੇ, ਭਾਵ ਕਿ ਬਰਤਨੋਂ ਖੁੰਝੇ ਪਏ ਨੇ। ਕੂਚ ਵਿਚਾਰੇ ਫੂਏ ਫਾਲ, ਆ ਮੁੰਡਿਆ ਸਿਰ ਚੜਬੋ ਕਾਲ। ਵਿਚਾਰੇ ਜਿਹੜੇ ਕੁਚ ਤੀਲੇ ਨੇ ਉਹ ਵੀ ਸਾਰੇ ਬਸ ਪਏ ਹੋਏ ਨੇ, ਤੇ ਇਸ ਮੁੰਡਿਆ ਸਿਰ ਚੜਬੋ ਕਾਲ, ਪਤਾ ਨਹੀਂ ਇਸ ਦਾ ਸਾਧੂ ਦਾ ਕੀ ਬਣੇਗਾ, ਸਾਧੂ ਦੇ ਸਿਰ ਤੇ ਸਦਾ ਮੌਤ ਹੀ ਸਵਾਰ ਰਹਿੰਦੀ ਹੈ। ਇਹ ਮੁੰਡਿਆ ਸਗਲੋ ਦਰਬ ਖੋਈ, ਆਵਤ ਜਾਤ ਨਾ ਕਸਰ ਹੋਈ। ਭਗਤ ਕਬੀਰ ਜੀ ਕਹਿਣ ਲੱਗੇ ਫਿਰ ਇਹ ਮੁੰਡੀਏ ਭਾਵ ਕਿ ਇਹਨਾਂ ਨੇ ਸਾਰਾ ਧਨ ਗਵਾ ਲਿਆ, ਇਸ ਤੇ ਸਤਸੰਗੀਆਂ ਦਾ ਆਵਾਜਾਈ ਨਾਲ ਮੇਰੀ ਨੱਕ ਜਿੰਦ ਆਈ ਪਈ ਹੈ, ਭਾਵ ਕਿ ਘਰ ਕੋਈ ਆਉਂਦਾ ਕੋਈ ਜਾਂਦਾ, ਮੈਂ ਔਖੀ ਹੋਈ ਹਾਂ। ਰਹਾਉ। ਤੁਰੀ ਨਾਰ ਕੀ ਛੋਡੀ ਬਾਤਾ, ਰਾਮ ਨਾ ਵਾ ਕਾ ਮਨ ਰਾਤਾ। ਤੁਰੀ ਦੇ ਨਾਲ ਇਸ ਨੂੰ ਚੇ ਤੁਰੀ ਦੇ ਨਾਲਾਂ ਦੇ ਵਰਤਣ ਦਾ ਇਸ ਨੂੰ ਚੇਤਾ ਹੀ ਨਹੀਂ, ਬਸ ਕੱਪੜਾ ਬੁਣਨਾ ਛੱਡ ਦਿੱਤਾ, ਬਸ ਇਹ ਰੱਬ ਦਾ ਨਾਮ ਹੀ ਜਪਦਾ ਰਹਿੰਦਾ। ਲੜਕੀ ਲੜਕਨ ਖੈਬੋ ਨਾਹਿ, ਮੁੰਡਿਆਂ ਦਿਨ ਧਾਪੇ ਜਾਹਿ। ਘਰ ਵਿੱਚ ਕੁੜੀ ਮੁੰਡਿਆਂ ਦੇ ਖਾਣ ਜੋ ਕੁਛ ਵੀ ਨਹੀਂ, ਪਰ ਇਹਦੇ ਸਤਸੰਗੀਆਂ ਦਾ ਹਰ ਰੋਜ਼ ਰੱਜ ਕੇ ਖਾਂਦੇ ਨੇ, ਘਰ ਆਉਂਦੇ ਨੇ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਹਮਕੋ ਸਾਤਰ ਉਨਕੋ ਖਾਟ। ਜੇ ਇੱਕ ਦੋ ਸਾਧੂ ਸਾਡੇ ਘਰ ਵਿੱਚ ਬੈਠੇ ਨੇ ਤੇ ਇੱਕ ਦੋ ਤੁਰੇ ਆ ਰਹੇ ਨੇ, ਆਵਾਜਾਈ ਚੱਲਦੀ, ਸਾਨੂੰ ਭੁੰਜੇ ਸੌਣਾ ਪੈਂਦਾ, ਉਸਨੂੰ ਮੰਜੇ ਦਿੱਤੇ ਨੇ। ਮੂੰਡ ਪਲੋਸ ਕਮਰ ਬਦ ਪੋਥੀ, ਹਮਕੋ ਚਾਬਨ ਉਨਕੋ ਰੋਟੀ। ਉਹ ਸਾਧੂ ਲੱਕਾਂ ਨਾਲ ਪੋਥੀਆਂ ਲਮਕਾਈਆਂ ਹੋਈਆਂ ਨੇ, ਸਿਰਾਂ ਦੇ ਹੱਥ ਫੇਰਦੇ ਤੁਰੇ ਆਉਂਦੇ ਨੇ ਤੇ ਸਾਨੂੰ ਖਾਣ ਵਾਸਤੇ ਭੁੱਜੇ ਦਾਣੇ, ਉਹਨਾਂ ਨੂੰ ਰੋਟੀਆਂ ਮਿਲਦੀਆਂ ਨੇ।
ਮੁੰਡੀਆ ਮੁੰਡੀਆ ਹੋਏ ਏਕ, ਇਹ ਮੁੰਡੀਆ ਬੂੜਤ ਕੀ ਟੇਕ। ਕਬੀਰ ਆਖਦੇ ਨੇ ਇਹ ਸਤਸੰਗੀਆਂ ਨਾਲ ਪਿਆਰ ਇਸ ਵਾਸਤੇ ਹੈ ਕਿ ਸਤਸੰਗੀਆਂ ਦੇ ਦਿਲਾਂ ਵਿੱਚ ਆਪਸੀ ਪ੍ਰੇਮ ਪਿਆਰ ਮਿਲੇ ਨੇ ਤੇ ਸਤਸੰਗੀ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਦਿਆਂ ਦਾ ਸਹਾਰਾ ਨੇ। ਸੁਣ ਅੰਧਲੀ ਲੋਈ ਬੇਪੀਰ, ਇਨ ਮੁੰਡੀਆਂ ਭਜ ਸ਼ਰਨ ਕਬੀਰ। ਹੇ ਅੰਨੀ ਨਿਗੁਰੀ ਲੋਈ ਸੁਣ, ਤੂੰ ਵੀ ਇਹਨਾਂ ਸਤਸੰਗੀਆਂ ਦੀ ਸ਼ਰਨ ਪਓ ਤੇ ਪ੍ਰਮਾਤਮਾ ਦਾ ਨਾਮ ਜਪਿਆ ਕਰ। ਗੋਂਡ ਖਸਮ ਮਰੈ ਤੋ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੈ। ਭਗਤ ਕਬੀਰ ਜੀ ਕਹਿਣ ਲੱਗੇ ਜੇ ਮਨੁੱਖ ਮਰ ਜਾਏ ਮਾਇਆ ਕਦੀ ਨਹੀਂ ਰੋਂਦੀ, ਮਾਇਆ ਫਿਰ ਕਿਸੇ ਹੋਰ ਦੇ ਘਰ ਪਹੁੰਚ ਜਾਂਦੀ, ਉਹਦਾ ਕੋਈ ਹੋਰ ਰਾਖਾ ਬਣ ਜਾਂਦਾ। ਰਖਵਾਰੇ ਕਾ ਹੋਏ ਵਿਨਾਸ਼, ਅੱਗੇ ਨਰਕ ਇਹਾਂ ਭੋਗ ਬਿਲਾਸ। ਫਿਰ ਮਾਇਆ ਦਾ ਰਾਖਾ ਮਰ ਜਾਂਦਾ, ਇੱਥੇ ਭੋਗਦਾ, ਅੱਗੇ ਨਰਕਾਂ ਦੇ ਵਿੱਚ ਪੈਂਦਾ ਹੈ। ਏਕ ਸੁਹਾਗਨ ਜਗਤ ਪਿਆਰੀ, ਸਗਲੇ ਜੀ ਜੰਤ ਕੀ ਨਾਰੀ। ਰਹਾਉ। ਮਾਇਆ ਇੱਕ ਐਸੀ ਸੁਹਾਗਨ ਨਾਰ ਹੈ ਜਿਸ ਨੂੰ ਸਾਰਾ ਜਗਤ ਪਿਆਰ ਕਰਦਾ, ਸਾਰੇ ਜੀ ਜੰਤ ਇਸ ਨੂੰ ਆਪਣੀ ਇਸਤਰੀ ਬਣਾ ਕੇ ਰੱਖਣਾ ਚਾਹੁੰਦੇ ਨੇ। ਰਹਾਉ। ਸੁਹਾਗਣ ਗਲ ਸੋਹੈ ਹਾਰ, ਸੰਤ ਕੋ ਬਿਖ ਬਿਗਸੈ ਸੰਸਾਰ। ਸੁਹਾਗਣ ਨਾਰ ਦੇ ਗਲ ਵਿੱਚ ਹਾਰ ਸ਼ੋਭਦਾ ਹੈ, ਪਰ ਇਸ ਨੂੰ ਵੇਖ ਕੇ ਜਗਤ ਖੁਸ਼ ਹੁੰਦਾ ਹੈ, ਪਰ ਸੰਤਾਂ ਨੂੰ ਜ਼ਹਿਰ ਵਰਗੀ ਦਿਸਦੀ ਹੈ। ਕਰ ਸ਼ਿੰਗਾਰ ਬਹਿ ਪਖਿਆਰੀ, ਸੰਤ ਕੀ ਠਿਠਕੀ ਫਿਰੈ ਬੇਚਾਰੀ। ਵੇਸ਼ਵਾ ਵਾਂਗ ਸਦਾ ਸ਼ਿੰਗਾਰ ਕਰਦੀ ਰਹਿੰਦੀ ਹੈ, ਪਰ ਸੰਤਾਂ ਦੀ ਫਿਟਕਾਰੀ ਹੋਈ ਵਿਚਾਰੀ ਸੰਤਾਂ ਤੋਂ ਪਰੇ ਹੀ ਫਿਰਦੀ ਹੈ। ਸੰਤ ਭਾਗ ਉਹ ਪਾਛੈ ਪਰੈ, ਗੁਰ ਪ੍ਰਸਾਦੀ ਮਾਰੋ ਡਰੈ। ਮਾਇਆ ਭੱਜ ਕੇ ਸੰਤਾਂ ਦੇ ਲੜ ਲੱਗਣ ਦੀ ਕੋਸ਼ਿਸ਼ ਕਰਦੀ ਹੈ, ਪਰ ਸੰਤਾਂ ਉੱਤੇ ਗੁਰੂ ਦੀ ਮਿਹਰ ਹੋਣ ਕਰਕੇ ਸੰਤਾਂ ਦੀ ਮਾਰ ਤੋਂ ਵੀ ਡਰਦੀ ਰਹਿੰਦੀ ਹੈ। ਸਾਕਤ ਕੀ ਉਹ ਪਿੰਡ ਪਰਾਇਨ, ਹਮਕੋ ਦ੍ਰਿਸ਼ਟ ਪਰੈ ਤਰਖ ਡਾਇਨ। ਇਹ ਮਾਇਆ ਪ੍ਰਭੂ ਨਾਲ ਟੁੱਟੇ ਹੋਏ ਬੰਦਿਆਂ ਦੀ ਜ਼ਿੰਦਗੀ ਜਾਨ ਬਣ ਜਾਂਦੀ, ਪਰ ਮੈਨੂੰ ਤਾਂ ਇਹ ਭਿਆਨਕ ਡੈਣ ਦਿਸਦੀ ਹੈ। ਹਮ ਤਿਸ ਕਾ ਬੋ ਜਾਣਿਆ ਭਇਓ, ਜਬ ਹੋਏ ਕਿਰਪਾਲ ਮਿਲੇ ਗੁਰਦੇਵ। ਮੈਂ ਇਸ ਤੇ ਫਿਰ ਮਾਇਆ ਦਾ ਹੁਣ ਭੇਤ ਪਾ ਲਿਆ। ਜਦੋਂ ਮੈਨੂੰ ਜਦੋਂ ਮੇਰੇ ਸਤਿਗੁਰੂ ਜੀ ਮੇਰੇ ਉੱਤੇ ਦਿਆਲ ਹੁੰਦੇ ਨੇ, ਮੈਨੂੰ ਫਿਰ ਮਿਲ ਪਏ ਨੇ। ਕਹੋ ਕਬੀਰ ਅਬ ਬਾਹਰ ਪਰੀ, ਸੰਸਾਰ ਹੈ ਕੇ ਅੰਚਲ ਰਿਤ। ਕਬੀਰ ਆਖਦੇ ਨੇ ਮੈਥੋਂ ਤੇ ਹੁਣ ਮਾਇਆ ਹੁਣ ਪਰੇ ਹਟ ਹਟ ਗਈ ਹੈ ਤੇ ਸੰਸਾਰ ਜੀਵਾਂ ਦੇ ਪੱਲੇ ਜਾ ਕੇ ਲੱਗ ਗਈ ਹੈ। ਗੋਂਡ ਗ੍ਰਹਿ ਸ਼ੋਭਾ ਜਾ ਕੇ ਰੇ ਨਾਹੇ, ਆਵਤ ਪਈਆ ਖੂਦੇ ਜਾਹੇ। ਭਗਤ ਕਬੀਰ ਜੀ ਕਹਿਣ ਲੱਗੇ ਭਾਈ ਜਿਸ ਮਨੁੱਖ ਦੇ ਘਰ ਵਿੱਚ ਘਰ ਦੀ ਸੋਭਣ ਮਾਇਆ ਨਹੀਂ, ਉਸ ਘਰ ਆਏ ਪਾਂਧੀ ਭੁੱਖੇ ਹੀ ਚਲੇ ਜਾਂਦੇ ਨੇ। ਵਾਕੈ ਅੰਤਰ ਨਹੀਂ ਸੰਤੋਖ, ਬਿਨ ਸੁਹਾਗਣ ਲਾਗੈ ਦੁਖ। ਫਿਰ ਉਸ ਘਰ ਦੇ ਮਾਲਕ ਦੇ ਹਿਰਦੇ ਧਰਵਾਸ ਨਹੀਂ ਰੱਖਦਾ, ਫਿਰ ਮਾਇਆ ਤੋਂ ਬਿਨਾਂ ਗ੍ਰਹਿਸਤ ਉੱਤੇ ਗਿਲਾ ਸ਼ਿਕਵਾ ਹੀ ਆਉਂਦਾ ਹੈ। ਬਿਨ ਸੁਹਾਗਣ ਲਾਗੈ ਦੁਖ। ਧਨ ਸੁਹਾਗਣ ਮਹਾ ਪਵੀਤ, ਤਪੇ ਤਪੀਸ਼ਰ ਡੋਲੇ ਚੀਤ। ਰਹਾਉ। ਸਦਾ ਖਸਮਵਤੀ ਰਹਿਣ ਵਾਲੀ ਮਾਇਆ ਧੰਨ ਹੈ, ਇਹ ਮਾੜੀ ਨਹੀਂ, ਬੜੀ ਪਵਿੱਤਰ ਹੈ। ਇਸ ਤੋਂ ਬਿਨਾਂ ਵੱਡੇ ਵੱਡੇ ਤਪੀਆਂ ਦੇ ਮਨ ਵੀ ਡੋਲ ਜਾਂਦੇ ਨੇ। ਰਹਾਉ। ਸੁਹਾਗਨ ਕਿਰਪਨ ਕੀ ਪੂਤੀ, ਸੇਵਕ ਤਾ ਜਗਤ ਸਿਉ ਸੂਤੀ। ਪਰ ਇਹ ਮਾਇਆ ਸੁਮਾ ਦੀ ਧੀ ਬਣ ਕੇ ਰਹਿੰਦੀ ਹੈ। ਪ੍ਰਭੂ ਦੇ ਸੇਵਕਾਂ ਤੋਂ ਬਿਨਾਂ ਔਰ ਸਭ ਨੂੰ ਇਸ ਨੇ ਆਪਣੇ ਵਸ ਵਿੱਚ ਕੀਤਾ ਹੋਇਆ। ਸਾਧੂ ਕੈ ਠਾਢੀ ਦਰਬਾਰ, ਸ਼ਰਨ ਤੇਰੀ ਮੋਕੋ ਨਿਸਤਾਰ। ਭਗਤ ਜਨ ਦੇ ਦਰ ਤੇ ਖਲੋਤੀ ਪੁਕਾਰਦੀ ਹੈ ਕਿ ਮੈਂ ਤੇਰੀ ਸ਼ਰਨ ਆਈ ਹਾਂ, ਮੈਨੂੰ ਬਚਾ ਲੈ। ਸੁਹਾਗਨ ਹੈ ਅਤਿ ਸੁੰਦਰੀ, ਪਗ ਨੇਵਰ ਛਨਕ ਛਨ ਹਰੀ। ਮਾਇਆ ਬੜੀ ਸੋਹਣੀ ਹੈ, ਇਸ ਤੇ ਪੈਰੀ ਮਾਨੋ ਝਾਂਜਰਾਂ ਛਣ ਛਣ ਕਰ ਰਹੀਆਂ ਨੇ। ਜੋ ਲੋ ਪ੍ਰਾਣ ਤਉ ਲਗ ਸੰਗੇ, ਨਾਹਿ ਚਲੀ ਬੇਗ ਉਠ ਨੰਗੇ। ਜਦ ਤੱਕ ਮਨੁੱਖ ਦੇ ਅੰਦਰ ਜਿੰਦ ਹੈ ਉਹ ਤੱਕ ਨਾਲ ਰਹਿੰਦੀ ਹੈ, ਨਹੀਂ ਤਾਂ ਜਿੰਦ ਨਿਕਲਦਿਆਂ ਹੀ ਨੰਗੇ ਪੈਰੀ ਉੱਠ ਕੇ ਭੱਜ ਜਾਂਦੀ ਹੈ। ਸੁਹਾਗਨ ਭਵਨ ਤ੍ਰੈ ਲੀਆ, ਦਸ ਅਠ ਪੁਰਾਣ ਤੀਰਥ ਰਸ ਕੀਆ। ਇਸ ਮਾਇਆ ਨੇ ਸਾਰੇ ਜਗਤ ਦੇ ਜੀਵਾਂ ਨੂੰ ਵਸ ਵਿੱਚ ਕੀਤਾ। ਅਠਾਰਾਂ ਪੁਰਾਣ ਪੜ੍ਹਨ ਵਾਲੇ, ਤੀਰਥਾਂ ਤੇ ਜਾਣ ਵਾਲਿਆਂ ਨੂੰ ਵੀ ਇਸ ਨੇ ਮੋਹ ਲਿਆ ਹੈ। ਬ੍ਰਹਮਾ ਵਿਸ਼ਨ ਮਹੇਸ਼ਰ ਬੇਦੇ, ਬੜੇ ਭੂਪਤ ਰਾਜੇ ਹੈ ਛੇਦੇ। ਬ੍ਰਹਮਾ ਵਿਸ਼ਨੂੰ ਸ਼ਿਵਜੀ ਵਰਗੇ ਵਿੰਨ੍ਹ ਲਏ ਨੇ, ਸਭ ਰਾਜੇ ਰਾਣੇ ਵੀ ਇਸ ਤੇ ਨਕੇਲੇ ਹੋਏ ਹਨ। ਸੁਹਾਗਨ ਉਰਵਾਰ ਨਾ ਪਾਰ, ਪਾਂਚ ਨਾਰਦ ਕੈ ਸੰਗ ਬਿਦਵਾਰ। ਇਸ ਮਾਇਆ ਵੱਡੇ ਪਸਾਰੇ ਵਾਲੀ ਇਸ ਦਾ ਅੰਤ ਨਹੀਂ ਪੈ ਸਕਦਾ, ਪੰਜੇ ਗਿਆਨ ਇੰਦਰੀਆਂ ਨਾਲੇ ਰਲੀ ਮਿਲੀ ਰਹਿੰਦੀ ਹੈ। ਪਾਂਚ ਨਾਰਦ ਕੇ ਮਿਟਵੇ ਫੂਟੇ, ਕਹੋ ਕਬੀਰ ਗੁਰ ਕਿਰਪਾ ਛੂਟੇ। ਕਿਉਂਕਿ ਮੇਰੇ ਪੰਜੇ ਹੀ ਇੰਦਰੀਆਂ ਦੇ ਭਾਂਡੇ ਭੱਜ ਗਏ ਨੇ, ਇਸ ਕਰ ਕਬੀਰ ਆਖਦੇ ਨੇ ਮੈਂ ਸਤਿਗੁਰੂ ਦੀ ਕਿਰਪਾ ਨਾਲ ਇਹਨਾਂ ਦੀ ਮਾਰ ਤੋਂ ਬਚ ਗਿਆ ਹਾਂ। ਗੋਂਡ ਜੈਸੇ ਮੰਦਰ ਮੈਂ ਬਲ ਹਰ ਨਾ ਠਾਰੈ, ਨਾਮ ਬਿਨਾ ਕੈਸੇ ਪਾਰ ਉਤਰੈ। ਜਿਵੇਂ ਘਰ 'ਚ ਸ਼ਤੀਰ ਤੋਂ ਬਿਨਾਂ ਘਰ ਦਾ ਛੱਤ ਨਹੀਂ ਠਹਿਰ ਸਕਦਾ, ਤੇ ਇਸ ਤਰ੍ਹਾਂ ਪ੍ਰਭੂ ਦੇ ਨਾਮ ਤੋਂ ਬਿਨਾਂ ਮਨੁੱਖ ਪਾਰ ਨਹੀਂ ਲੰਘ ਸਕਦਾ। ਕੁੰਭ ਬਿਨਾ ਜਲ ਨਾ ਟਿਕਾਵੈ, ਸਾਧੂ ਬਿਨ ਐਸੇ ਭਗਤ ਜਾਵੈ। ਜਿਵੇਂ ਘੜੇ ਤੋਂ ਬਿਨਾਂ ਪਾਣੀ ਨਹੀਂ ਟਿਕਦਾ, ਤਿਵੇਂ ਗੁਰੂ ਤੋਂ ਬਿਨਾਂ ਮਨੁੱਖ ਦਾ ਭੈੜਾ ਹਾਲ ਹੀ ਹੁੰਦਾ। ਜਾਰੋ ਤਿਸੈ ਜੋ ਰਾਮ ਨ ਚੇਤੈ, ਤਨ ਮਨ ਰਮਤ ਰਹੈ ਮੈਂ ਖੇਤੈ। ਰਹਾਉ। ਮੈਂ ਉਸ ਮਨ ਨੂੰ ਸਾੜ ਦਿਆਂ ਜੋ ਪ੍ਰਭੂ ਨੂੰ ਨਹੀਂ ਸਿਮਰਦਾ ਤੇ ਸਦਾ ਛੇਕ ਭੋਗਾਂ ਵਿੱਚ ਹੀ ਖਚਤ ਰਹਿੰਦਾ ਰਹਾ। ਜੈਸੇ ਹਲ ਹਰ ਬਿਨਾ ਜਿਮੀ ਨਹੀਂ ਬੋਈਐ, ਸੂਤ ਬਿਨਾ ਕੈਸੇ ਮਣੀ ਪਰੋਈਐ। ਜਿਵੇਂ ਕਿਸਾਨ ਤੋਂ ਬਿਨਾਂ ਜ਼ਮੀਨ ਨਹੀਂ ਬੀਜੀ ਜਾ ਸਕਦੀ ਤੇ ਸੂਤਰ ਤੋਂ ਬਿਨਾਂ ਮਣਕੇ ਪਰੋਏ ਨਹੀਂ ਜਾ ਸਕਦੇ। ਕੁੰਡੀ ਬਿਨ ਕਿਆ ਗੰਠ ਚੜਾਈਐ, ਸਾਧੂ ਬਿਨ ਤੈਸੇ ਬਗ ਜਾਈਜੈ। ਕੁੰਡੀ ਤੋਂ ਬਿਨਾਂ ਗੰਢ ਨਹੀਂ ਪੈ ਸਕਦੀ, ਤਿਵੇਂ ਗੁਰੂ ਤੋਂ ਬਿਨਾਂ ਮਨੁੱਖ ਖੁਆਰ ਹੀ ਹੁੰਦਾ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਏ, ਬਿਮ ਬਿਨਾ ਕੈਸੇ ਕੱਪੜੇ ਧੋਏ। ਜੇ ਮਾਤਾ ਪਿਤਾ ਤੋਂ ਬਿਨਾਂ ਬਾਲ ਪੈਦਾ ਨਹੀਂ ਹੁੰਦਾ ਤੇ ਪਾਣੀ ਤੋਂ ਬਿਨਾਂ ਕੱਪੜੇ ਕਿਵੇਂ ਧੋਤੇ ਜਾਣ। ਕੋਰ ਬਿਨਾ ਕੈਸੇ ਅਸਵਾਰ, ਸਾਧੂ ਬਿਨ ਨਾਹੀ ਦਰਬਾਰ। ਘੋੜੇ ਤੋਂ ਬਿਨਾਂ ਮਨੁੱਖ ਅਸਵਾਰੀ ਨਹੀਂ ਕਰ ਸਕਦਾ ਤੇ ਗੁਰੂ ਤੋਂ ਬਿਨਾਂ ਪ੍ਰਭੂ ਦੇ ਦਰ ਦੀ ਪ੍ਰਾਪਤੀ ਨਹੀਂ ਹੁੰਦੀ।
ਜੈਸੇ ਬਾਜੇ ਬਿਨ ਨਹੀਂ ਲੀਜੈ ਫੇਰੀ, ਖਸਮ ਦੁਹਾਗਨ ਤਜ ਓਹੇਰੀ। ਸਾਜ਼ਾਂ ਤੋਂ ਬਿਨਾਂ ਜਿਵੇਂ ਨਾਚ ਨਹੀਂ ਹੋ ਸਕਦਾ, ਤਿਵੇਂ ਖਸਮ ਤੋਂ ਬਿਨਾਂ ਇਸਤਰੀ ਸੁਹਾਗਣ ਨਹੀਂ ਹੋ ਸਕਦੀ। ਕਹੈ ਕਬੀਰ ਏਕੈ ਕਰ ਕਰਨਾ, ਗੁਰਮੁਖ ਹੋਏ ਬਹੁਰ ਨਹੀਂ ਮਰਨਾ। ਤੇ ਕਬੀਰ ਆਖਦਾ ਇੱਕੋ ਹੀ ਕਰਨ ਜੋ ਕੰਮ ਹੈ, ਗੁਰੂ ਦੇ ਸਨਮੁਖ ਹੋ ਕੇ ਨਾਮ ਸਿਮਰ ਕੇ ਫਿਰ ਜਨਮ ਮਰਨ ਨਹੀਂ ਪਏਗਾ। ਗੋਂਡ ਕੂਟਨ ਸੋਏ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ। ਕਹਿਣ ਲੱਗੇ ਵੀ ਕੁੱਟਣ ਉਹੀ ਹੈ ਜੋ ਆਪਣੇ ਮਨ ਨੂੰ ਮਾਰਦਾ ਹੈ। ਅਸਲ ਵਿੱਚ ਜੋ ਆਪਣੇ ਮਨ ਨੂੰ ਮਾਰਦਾ ਜਮਾਂ ਤੋਂ ਬਚ ਜਾਂਦਾ। ਕੁੱਟ ਕੁੱਟ ਮਨ ਕਸਵੱਟੀ ਲਾਵੈ, ਸੋ ਕੂਟਨ ਮੁਕਤ ਬਹੁ ਪਾਵੈ। ਜੋ ਮਨੁੱਖ ਮੁੜ ਮੁੜ ਮਨ ਨੂੰ ਮਾਰ ਕੇ ਜਾਂਚ ਪੜਤਾਲ ਕਰਦਾ ਰਹਿੰਦਾ, ਫਿਰ ਆਪਣੇ ਮਨ ਨੂੰ ਕੁੱਟਣ ਵਾਲਾ ਕੁੱਟਣ ਮੁਕਤੀ ਹਾਸਲ ਕਰ ਲੈਂਦਾ। ਕੂਟਨ ਕਿਸੈ ਕਹੋ ਸੰਸਾਰ, ਸਗਲ ਬੋਲਣ ਕੇ ਮਾਹਿ ਵਿਚਾਰ। ਹਉ ਜਗਤ ਦੇ ਲੋਕੋ, ਤੁਸੀਂ ਕੁੱਟਣ ਕਿਸ ਨੂੰ ਆਖਦੇ ਹੋ? ਸਭ ਲਫ਼ਜ਼ਾਂ ਦੇ ਵੱਖੋ ਵੱਖਰੇ ਭਾਵ ਹੋ ਸਕਦੇ ਨੇ। ਰਹਾਉ। ਨਾਚਨ ਸੋਏ ਜੋ ਮਨ ਸਿਉ ਨਾਚੈ, ਝੂਠ ਨਾ ਪਤੀਐ ਪਰਚੈ ਸਾਚੈ। ਮਹਾਰਾਜ ਕਹਿਣ ਲੱਗੇ ਵੀ ਅਸਲ 'ਚ ਨੱਚਣਾ ਕੀ ਹੈ? ਜਿਹਦਾ ਮਨ ਪ੍ਰਭੂ ਦੇ ਨਾਲ ਜੁੜ ਜਾਂਦਾ, ਝੂਠ ਵਿੱਚ ਨਹੀਂ ਪਰਤਦਾ, ਸੰਸਾਰ ਨਾਲ ਪਤੀਜਦਾ ਹੈ, ਸੱਚ ਨਾਲ ਪਤੀਜਦਾ ਹੈ। ਇਸ ਮਨ ਆਗੇ ਪੂਰੈ ਤਾਲ, ਇਸ ਨਾਚਨ ਕੇ ਮਨ ਰਖਵਾਲ। ਤੇ ਮਨ ਨੂੰ ਆਤਮਿਕ ਉਮਾ ਵਿੱਚ ਲਿਆਉਣਾ ਹੀ ਯਤਨ ਅਸਲ ਵਿੱਚ ਨੱਚਣਾ ਹੈ। ਅਜਿਹੇ ਨੱਚਣ ਤੇ ਮਨ ਦਾ ਰਾਖਾ ਪ੍ਰਭੂ ਆਪ ਬਣਦਾ। ਬਜ਼ਾਰੀ ਸੋ ਜੋ ਬਜ਼ਾਰੈ ਸੋਧੈ, ਪੰਜ ਪਲੀਤਾ ਕੋ ਪਰਬੋਧੈ। ਤੁਸੀਂ ਬਜ਼ਾਰੀ ਮਸਕਰੇ ਨੂੰ ਆਖਦੇ ਹੋ, ਪਰ ਬਜ਼ਾਰੀ ਉਹ ਹੈ ਜੋ ਆਪਣੇ ਸਰੀਰ ਰੂਪ ਬਾਜ਼ਾਰ ਨੂੰ ਪੜਤਾਲਦਾ ਹੈ, ਪੰਜਾਂ ਹੀ ਵਿਗੜੇ ਹੋਏ ਇੰਦਰੀਆਂ ਨੂੰ ਜਗਾਉਂਦਾ ਹੈ। ਨੌ ਨਾਇਕ ਕੀ ਭਗਤ ਪਛਾਨੈ, ਸੋ ਬਾਜ਼ਾਰੀ ਹਮ ਗੁਰ ਮਾਨੈ। ਨੌ ਖੰਡ ਧਰਤੀ ਦੇ ਮਾਲਕ ਪ੍ਰਭੂ ਦੀ ਬੰਦਗੀ ਜਾ ਸਕਦਾ। ਅਸੀਂ ਅਜਿਹੇ ਬਾਜ਼ਾਰੀ ਨੂੰ ਵੱਡਾ ਸ੍ਰੇਸ਼ਟ ਮੰਨਦੇ ਹਾਂ। ਤਸਕਰ ਸੋਏ ਜੇ ਤਾਤ ਨ ਕਰੈ, ਇੰਦਰੀ ਕੈ ਜਤਨ ਨਾਮ ਉਚਰੈ। ਤੁਸੀਂ ਤਸਕਰ ਚੋਰ ਨੂੰ ਆਖਦੇ, ਪਰ ਤਸਕਰ ਉਹ ਹੈ ਜੋ ਤਾਤ ਈਰਖਾ ਨਹੀਂ ਕਰਦਾ, ਜੋ ਇੰਦਰੀਆਂ ਨੂੰ ਵਸ ਵਿੱਚ ਕਰਕੇ ਪ੍ਰਭੂ ਦਾ ਨਾਮ ਜਪਦਾ ਹੈ। ਕਹੋ ਕਬੀਰ ਹਮ ਐਸੇ ਲਖਨ, ਧੰਨ ਗੁਰਦੇਵ ਅਤਰੂ ਵਿਚਖਨ। ਤੇ ਕਬੀਰ ਆਖਦਾ ਜਿਸ ਦੀ ਬਰਕਤ ਨਾਲ ਮੈਂ ਲੱਛਣ ਗੁਣ ਪ੍ਰਾਪਤ ਕੀਤੇ ਨੇ, ਮੇਰਾ ਗੁਰੂ ਸੋਹਣਾ ਸਿਆਣਾ ਤੇ ਧੰਨਤਾ ਯੋਗ ਹੈ। ਕਹੋ ਕਬੀਰ ਹਮ ਐਸੇ ਲਖਣ, ਧੰਨ ਗੁਰਦੇਵ ਅਤਰੂ ਵਿਚਖਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।